ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੰਦਾ ਮਾਲ ਖੋਰਦ ਇਹਦੇ ਲਾਗੇ ਆਹ ਟਰਨ ਪੈ ਰਹੀ ਹੈ ਬਹੁਤ ਜਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ Swift Dzire ਔਰ ਇਹਨੂੰ ਇੱਕ ਬੱਚੀ ਚਰਾ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬੇ ਸੀਗੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਾਈਡ ਤੋਂ ਸਿਮਿੰਟ ਨਾਲ ਲੋਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਆਮਣ ਸਾਹਮਣੀ ਟੱਕਰ ਹੋ ਗਈ ਔਰ ਆਮਣ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲਟਕੇ ਨੜਕੀ ਦੀ ਉਹ ਵਿੱਚੋਂ ਕੱਢੀ ਆ ਉਹਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬਾਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਵਾਂ ਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ 'ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਦੇ ਪਿੰਡ ਵਾਲਿਆਂ ਨੇ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ 'ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ ਹਾਂ ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੇ ਪੱਜ ਗਿਆ ਹੈ ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਸੀ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੇ ਡਰਾਈਵਰ ਜਿਹੜਾ ਬਾਅਦੋਂ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੈਂਦਾ ਮਾਲ ਖੁਰਦ ਇਹਦੇ ਲੱਗੇ ਆ ਟਰਨ ਪੈ ਰਹੀ ਹੈ ਬਹੁਤ ਜ਼ਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ ਸਵਿਫਟ ਡਿਜ਼ਾਇਰ ਔਰ ਇਹਨੂੰ ਇੱਕ ਬੱਚੀ ਚਰਾਈ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬੇ ਸੀਗੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਹਾਉ ਸਾਈਡ ਸਿਮਿੰਟ ਨਾਲ ਲੋਡਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਆਮਣੂ ਸਾਹਮਣੀ ਟੱਕਰ ਹੋ ਗਈ ਔਰ ਆਮਣੂ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲਟਕੇ ਨੜਕੀ ਦੀ ਉਹ ਵਿੱਚੋਂ ਕੱਢੀ ਔਰ ਆਉਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬੋਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਮਾਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ 'ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਪਿੰਡ ਵਾਲਿਆਂ ਨੇ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ हां ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੋਂ ਪੱਜ ਗਿਆ ਹੈ ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਆ ਅਸੀਂ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੋਂ ਡਰਾਈਵਰ ਜਿਹੜਾ ਪਾਚੋ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪਿੰਦਾ ਮਾਲ ਖੁਰਦ ਇਹਦੇ ਲਾਗੇ ਆਹ ਟਰਨ ਪੈ ਰਹੀ ਹੈ ਬਹੁਤ ਜਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ Swift Dzire ਔਰ ਇਹਨੂੰ ਇੱਕ ਬੱਚੀ ਚਰਾ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬ ਹੈ ਸੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਾਈਡ ਤੋਂ ਸਿਮਿੰਟ ਨਾਲ ਲੋਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਅੰਮਣੋਂ ਸਾਹਮਣੀ ਟੱਕਰ ਹੋ ਗਈ ਔਰ ਆਮਣੋ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲਟਕੇ ਨੜਕੀ ਦੀ ਉਹ ਵਿੱਚੋਂ ਕੱਢੀ ਆ ਉਹਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬਾਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਵਾਂ ਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ 'ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਦੇ ਪਿੰਡ ਵਾਲਿਆਂ ਦੀ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ 'ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ ਹਾਂ ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੇ ਬਚ ਗਿਆ ਹੈ ਅਸੀਂ ਇਹੋ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਸੀ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੇ ਡਰਾਈਵਰ ਜਿਹੜਾ ਪਾਚੋ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੰਦਾ ਮਾਲ ਖੁਰਦ ਇਹਦੇ ਲੱਗੇ ਆ ਟਰਨ ਪੈ ਰਹੀ ਹੈ ਬਹੁਤ ਜਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ ਸਵਿਫਟ ਡਿਜ਼ਾਇਰ ਔਰ ਇਹਨੂੰ ਇੱਕ ਬੱਚੀ ਚਾਰਾ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬੇ ਸੀਗੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਾਈ ਸਿਮਿੰਟ ਨਾਲ ਲੋਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਆਮਣੂ ਸਾਹਮਣੀ ਟੱਕਰ ਹੋ ਗਈ ਔਰ ਆਮਣੂ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲਟਕ ਨੜਕੀ ਦੀ ਉਹ ਵਿੱਚੋਂ ਗੱਡੀ ਆ ਉਹਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬੋਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਵਾਂ ਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ 'ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਪਿੰਡ ਵਾਲਿਆਂ ਦੀ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ ਸਾ ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੋਂ ਪੱਜ ਗਿਆ ਹੈ ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਆ ਅਸੀਂ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੋਂ ਡਰਾਈਵਰ ਜਿਹੜਾ ਪਾਚੋ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੰਦਾ ਮਾਲ ਖੋਦ ਇਹਦੇ ਲਾਗੇ ਆਹ ਟਰਨ ਪੈ ਰਹੀ ਹੈ ਬਹੁਤ ਜਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ Swift Dzire ਔਰ ਇਹਨੂੰ ਇੱਕ ਬੱਚੀ ਚਰਾ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬ ਹੈ ਸੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਾਈਡ ਤੋਂ ਸਿਮਿੰਟ ਨਾਲ ਲੋਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਅੰਮਣੋਂ ਸਾਹਮਣੀ ਟੱਕਰ ਹੋ ਗਈ ਰਮਣੋ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲੇਟ ਨੜਕੀ ਦੀ ਉਹ ਵਿੱਚੋਂ ਕੱਢੀ ਆ ਉਹਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬਾਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਮਾਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਪਿੰਡ ਵਾਲਿਆਂ ਦੀ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ हां ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੇ ਪੱਜ ਗਿਆ ਏ ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਆ ਅਸੀਂ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੇ ਡਰਾਈਵਰ ਜਿਹੜਾ ਪਾਚੋ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ ਇਹ ਸਵੇਰੇ ਕਰੀਬ 8:30 ਵਜੇ ਸਾਡਾ ਪਿੰਡ ਪੰਦਾ ਮਾਲ ਖੋਦ ਇਹਦੇ ਲੱਗੇ ਆ ਟਰਨ ਪੈ ਰਹੀ ਹੈ ਬਹੁਤ ਜ਼ਬਰਦਸਤ ਟਰਨ ਹੈਗੀ ਇਹ ਗੱਡੀ ਆ ਰਹੀ ਸੀ ਇਧਰ ਆਊਟਸਾਈਡ ਤੋਂ ਆ ਰਹੀ ਸੀ ਸਵਿਫਟ ਡਿਜ਼ਾਇਰ ਔਰ ਇਹਨੂੰ ਇੱਕ ਬੱਚੀ ਚਾਰਾ ਰਹੀ ਸੀ ਲੇਡੀ ਸੀਗੀ 25 ਸਾਲ ਕਰੀਬੇ ਸੀਗੀ ਉਹਦੀ ਨਿਊਲੀ ਮੈਰਿਡ ਸੀਗੀ ਔਰ ਉਹ ਪਤਾ ਲੱਗਾ ਕਿ ਕਿਤੇ ਪੜਾ ਰਹੇ ਸੀਗੇ ਔਰ ਸਾਹਮਣੇ ਤੋਂ ਜਿਹੜਾ ਟਰੱਕ ਆ ਰਿਹਾ ਸੀ ਰਾਹੋਂ ਸਿਮਿੰਟ ਨਾਲ ਲੋਡਡ ਸੀਗਾ ਇਹ ਟਰਨ ਹੋਣ ਕਰਕੇ ਜਿੱਦਾਂ ਕਟਾਈ ਜਾਂ ਘਟ ਹੋ ਗਈ ਜਾਂ ਵੱਧ ਹੋ ਗਈ ਟਰਨ ਹੋਣ ਕਰਕੇ ਦੋਨਾਂ ਗੱਡੀਆਂ ਦੀ ਆਮਣੂ ਸਾਹਮਣੀ ਟੱਕਰ ਹੋ ਗਈ ਔਰ ਆਮਣੂ ਸਾਹਮਣੀ ਟੱਕਰ ਹੋਣ ਕਰਕੇ ਜਿਹੜੀ ਇਹ ਸਵਿਫਟ ਦੇ ਵਿੱਚ ਬੈਠੀ ਸੀ ਲੇਡੀਜ਼ ਉਹ ਜਿਹੜੀ ਵਿੱਚ ਹੀ ਗੱਡੀ ਦੇ ਘੁੱਟ ਹੋ ਗਈ ਔਰ ਪਿੰਡ ਵਾਲੇ ਇੱਥੇ ਬਿਲਕੁਲ ਨੇੜੇ ਪਿੰਡ ਹੋਣ ਕਰਕੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਉਹਨਾਂ ਨੇ ਦੋ ਤਿੰਨ ਟਰੈਕਟਰ ਇਕੱਠੇ ਕਰਕੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਉਹ ਜਿਹੜੀ ਡੈੱਡ ਬਾਡੀ ਸੀ ਲਟਕੇ ਨੜਕੀ ਦੀ ਉਹ ਵਿੱਚੋਂ ਗੱਡੀ ਆ ਆ ਉਹਦੀ ਡੈਥ ਹੋ ਗਈ ਹੈ ਔਰ ਉਹ ਡੈੱਡ ਬੋਡੀ ਸਿਵਲ ਹਸਪੀਟਲ ਅਸੀਂ ਇੱਥੇ ਭੇਜ ਦਿੱਤੀ ਨਵਾਂ ਸ਼ਹਿਰ ਭੇਜ ਦਿੱਤੀ ਹੈ ਔਰ ਇਹਦੇ ਨਾਲ ਉਹਨਾਂ ਦੇ ਟਰੈਕਟਰਾਂ ਦਾ ਵੀ ਕੁਝ ਨੁਕਸਾਨ ਹੋ ਗਿਆ ਕਿ ਟੋਚਨ ਪਾਇਆ ਸੀ ਚਲੋ ਟਰੈਕਟਰ ਇੱਕ ਦੂਜੇ 'ਚ ਵੱਜੇ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਲੇਕਿਨ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਇਹਨਾਂ ਪਿੰਡ ਵਾਲਿਆਂ ਦੀ ਹੈਲਪ ਦੀ ਬਦੌਲਤ ਉਹ ਜਿਹੜੀ ਬੱਚੀ ਸੀਗੀ ਉਹ ਜਲਦੀ ਗੱਡੀ ਚੋਂ ਕੱਢੀ ਗਈ ਹੈ ਲੇਕਿਨ ਉਹਦੀ ਮੌਤ ਹੋ ਚੁੱਕੀ ਸੀ ਗੱਡੀ ਦੇ ਵਿੱਚ ਪ੍ਰੈਸ ਹੋਣ ਕਰਕੇ ਪਰ ਉਹ ਸਿਰਫ ਇੱਕੋ ਸਵਾਰੀ ਸੀ ਕਿ ਜਾਂ ਹੋਰ ਵੀ हां ਇੱਕ ਹੀ ਸਵਾਰੀ ਸੀ ਉਹ ਖੁਦ ਹੀ ਡਰਾਈਵ ਕਰ ਰਹੀ ਸੀ ਸਰ ਜੋ ਟਰੱਕ ਵਾਲਾ ਕੋਈ ਡਰਾਈਵਰ ਉਹ ਮੌਕੇ ਤੋਂ ਪੱਜ ਗਿਆ ਹੈ ਅਸੀਂ ਉਹਦੇ ਜਿਹੜਾ ਨੰਬਰ ਲਾਇਆ ਸੀਗਾ ਉਹਦੇ ਮਾਲਕ ਨਾਲ ਗੱਲ ਹੋ ਗਈ ਹੈ ਉਹ ਕਹਿੰਦੇ ਆ ਰਹੇ ਆ ਅਸੀਂ ਉਹਨਾਂ ਨੂੰ ਪਤਾ ਲੱਗ ਗਿਆ ਡਰਾਈਵਰ ਨੇ ਬਾਹਰ ਜਾ ਕੇ ਕਿਤੇ ਫੋਨ ਕਰਤਾ ਮੌਕੇ ਤੋਂ ਡਰਾਈਵਰ ਜਿਹੜਾ ਪਾਚੋ ਦਾ ਟਰੱਕ ਸਾਡੇ ਕੋਲ ਹੈ ਸਿਮਿੰਟ ਨਾਲ ਲੋਡਡ ਟਰੱਕ ਹੈਗਾ